ਆਪਰੇਸ਼ਨ ਕਾਸੋ ਤਹਿਤ ਹੁਸ਼ਿਆਰਪੁਰ ਪੁਲਿਸ ਵੱਲੋਂ ਸੁੰਦਰ ਨਗਰ ਵਿਖੇ ਵਿਸ਼ੇਸ਼ ਤਲਾਸ਼ੀ ਅਭਿਆਨ ਚਲਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਤਾਇਨਾਤ ਸੀ। ਇਸ ਮੌਕੇ ਡੀਐਸਪੀ ਸਪੈਸ਼ਲ ਬ੍ਰਾਂਚ ਪਲਵਿੰਦਰ ਸਿੰਘ ਅਤੇ ਡੀਐਸਪੀ ਸਿਟੀ ਦੀਪਕਰਨ ਸਿੰਘ ਨੇ ਦੱਸਿਆ ਕਿ ਜ਼ਿਲ੍ਹਾ ਪੁਲਿਸ ਮੁਖੀ ਸੁਰਿੰਦਰ ਲਾਂਬਾ ਦੀਆਂ ਹਦਾਇਤਾਂ ਤੇ ਨਸ਼ੇ ਦਾ ਕਾਰੋਬਾਰ ਕਰ ਰਹੇ ਲੋਕਾਂ ਦੇ ਘਰਾਂ ਦੀ ਤਲਾਸ਼ੀ ਲੈਣ ਲਈ ਹੀ ਇਹ ਛਾਪੇਮਾਰੀ ਕੀਤੀ ਗਈ ਹੈ। ਇਸ ਦੌਰਾਨ ਜਿੱਥੇ ਉਨ੍ਹਾਂ ਸ਼ੱਕੀ ਵਾਹਨ ਚਾਲਕਾਂ ਨੂੰ ਰੋਕ-ਰੋਕ ਕੇ ਉਨ੍ਹਾਂ ਦੀ ਤਲਾਸ਼ੀ ਲਈ, ਉੱਥੇ ਹੀ ਉਨ੍ਹਾਂ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਵੀ ਦਿੱਤੀ ਕਿ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਫੜੇ ਜਾਣ ਦੀ ਸੂਰਤ ਵਿੱਚ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਉਨ੍ਹਾਂ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਇਹ ਚੈਕਿੰਗ ਅਭਿਆਨ ਇਸੇ ਤਰ੍ਹਾਂ ਹੀ ਜਾਰੀ ਰੱਖਿਆ ਜਾਵੇਗਾ। ਉਨ੍ਹਾਂ ਆਮ ਲੋਕਾਂ ਨੂੰ ਵੀ ਪੁਲਿਸ ਨਾਲ ਸਹਿਯੋਗ ਕਰਨ ਦੀ ਅਪੀਲ ਕੀਤੀ ਤਾਂ ਜੋ ਅਜਿਹੇ ਨਸ਼ਾ ਤਸਕਰਾਂ ਤੇ ਸ਼ਿਕੰਜਾ ਕੱਸਿਆ ਜਾ ਸਕੇ ਤੇ ਇਲਾਕੇ ਨੂੰ ਨਸ਼ਾ ਮੁਕਤ ਇਲਾਕਾ ਬਣਾਇਆ ਜਾ ਸਕੇ।
ਬੇਸਿਕਲੀ ਸਾਡਾ ਸਾਡੇ ਐਸਐਸਪੀ ਸਰ, ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ, ਐਸਪੀਡੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਰੈਗੂਲਰ ਬੇਸਿਸ ਤੇ ਕਾਸੋ ਆਪਰੇਸ਼ਨ ਕਰਦੇ ਰਹਿੰਦੇ ਹਾਂ, ਜਿਹਦੇ 'ਚ ਜਿੰਨੇ ਵੀ ਸ਼ੱਕੀ ਵਿਅਕਤੀ ਹੁੰਦੇ ਆ, ਚਾਹੇ ਉਹ ਨਸ਼ੇ ਦੇ ਤਸਕਰੀ 'ਚ ਇਨਵੋਲਵ ਹੋਣ ਜਾਂ ਚੋਰ ਹੋਣ, ਉਹਦੇ 'ਚ ਅਸੀਂ ਘਰਾਂ ਨੂੰ ਚੈੱਕ ਕਰੀਦਾ, ਸ਼ੱਕੀ ਵਿਅਕਤੀਆਂ ਨੂੰ ਚੈੱਕ ਕਰੀਦਾ। ਕਈ ਵਾਰ ਚੋਰੀ ਦੇ ਮੋਟਰਸਾਈਕਲ ਜਾਂ ਫੋਨ ਬਰਾਮਦ ਹੋ ਜਾਂਦੇ ਆ। ਇਹ ਸਾਰੀ ਚੀਜ਼ਾਂ ਲਈ ਸਾਡੇ ਰੈਗੂਲਰ ਸਰਚ ਆਪਰੇਸ਼ਨ ਚੱਲਦੇ ਰਹਿੰਦੇ ਆ। ਉਸੇ ਤਹਿਤ ਅਸੀਂ ਅੱਜ ਡੀਐਸਪੀ ਸਪੈਸ਼ਲ ਬ੍ਰਾਂਚ ਤੇ ਅਸੀਂ ਤਿੰਨੋਂ ਥਾਣਿਆਂ ਦੀ ਫੋਰਸ ਦੇ ਨਾਲ ਸੁੰਦਰ ਨਗਰ 'ਚ ਕਾਸੋ ਕਰ ਰਹੇ ਹਾਂ।
ਇਹ ਇਹ ਕੁਛ ਜੀ ਬ- ਮਿਲੀ ਵਗੈਰਾ, ਕੁਛ ਨਸ਼ਾ ਵਗੈਰਾ ਜਿਨ੍ਹਾਂ ਦੇ ਘਰਾਂ ਤੇ ਰੇਡ ਕੀਤੀ ਗਈ ਆ?
ਜਦੋਂ ਹੀ ਆਪਰੇਸ਼ਨ ਕੰਕਲੂਡ ਹੁੰਦਾ ਹੈ, ਅਸੀਂ ਤੁਹਾਨੂੰ ਸਾਰਾ ਡਾਟਾ ਦੇ ਦਾਂਗੇ ਜੋ ਜੋ ਸਾਡਾ ਅੱਜ ਦਾ ਕਰ
ਇਹ ਅੱਜ ਹੀ ਕੀਤੀ ਹੈ ਵੀ ਅੱਗੇ ਵੀ ਲਗਾਤਾਰ ਕੰਟੀਨਿਊ ਰੱਖੀ ਹੈ?
ਬਹੁਤ ਰੈਗੂਲਰ ਬੇਸਿਸ ਤੇ ਕਰਦੇ ਰਹਿੰਦੇ ਆ ਤੇ ਜਿੱਕਿਆਂ ਦੋ ਵਾਰ ਤਾਂ ਘੱਟੋ ਘੱਟ ਕਰੀ- ਕਰੀਦਾ ਹੀ ਹੈ। ਤੇ ਜਿੰਨੇ ਵੀ ਹੌਟ ਸਪੌਟਸ ਨੇ, ਜਿੱਥੇ ਆਪਾਂ ਕਹਿ ਦਈਏ ਕਿ ਜ਼ਿਆਦਾ ਡਰੱਗ ਐਕਟੀਵਿਟੀ ਹੈ ਜਾਂ ਜ਼ਿਆਦਾ ਆਪਾਂ ਨੂੰ ਕੰਪਲੇਂਟਸ ਆਉਂਦੀਆਂ ਲੋਕਾਂ ਤੋਂ ਆਉਂਦੀਆਂ, ਉਹ ਏਰੀਆ 'ਚ ਅਸੀਂ ਰੈਗੂਲਰ ਬੇਸਿਸ ਤੇ ਕਰਦੇ ਰਹਿੰਦੇ ਹਾਂ।
ਆਪਰੇਸ਼ਨ ਕਾਸੋ ਤਹਿਤ ਹੁਸ਼ਿਆਰਪੁਰ ਪੁਲਿਸ ਵੱਲੋਂ ਸੁੰਦਰ ਨਗਰ ਵਿਖੇ ਵਿਸ਼ੇਸ਼ ਤਲਾਸ਼ੀ ਅਭਿਆਨ ਚਲਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਤਾਇਨਾਤ ਸੀ। ਇਸ ਮੌਕੇ ਡੀਐਸਪੀ ਸਪੈਸ਼ਲ ਬ੍ਰਾਂਚ ਪਲਵਿੰਦਰ ਸਿੰਘ ਅਤੇ ਡੀਐਸਪੀ ਸਿਟੀ ਦੀਪਕਰਨ ਸਿੰਘ ਨੇ ਦੱਸਿਆ ਕਿ ਜ਼ਿਲ੍ਹਾ ਪੁਲਿਸ ਮੁਖੀ ਸੁਰਿੰਦਰ ਲਾਂਬਾ ਦੀਆਂ ਹਦਾਇਤਾਂ ਤੇ ਨਸ਼ੇ ਦਾ ਕਾਰੋਬਾਰ ਕਰ ਰਹੇ ਲੋਕਾਂ ਦੇ ਘਰਾਂ ਦੀ ਤਲਾਸ਼ੀ ਲੈਣ ਲਈ ਹੀ ਇਹ ਛਾਪੇਮਾਰੀ ਕੀਤੀ ਗਈ ਹੈ। ਇਸ ਦੌਰਾਨ ਜਿੱਥੇ ਉਨ੍ਹਾਂ ਸ਼ੱਕੀ ਵਾਹਨ ਚਾਲਕਾਂ ਨੂੰ ਰੋਕ-ਰੋਕ ਕੇ ਉਨ੍ਹਾਂ ਦੀ ਤਲਾਸ਼ੀ ਲਈ, ਉੱਥੇ ਹੀ ਉਨ੍ਹਾਂ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਵੀ ਦਿੱਤੀ ਕਿ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਫੜੇ ਜਾਣ ਦੀ ਸੂਰਤ ਵਿੱਚ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਉਨ੍ਹਾਂ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਇਹ ਚੈਕਿੰਗ ਅਭਿਆਨ ਇਸੇ ਤਰ੍ਹਾਂ ਹੀ ਜਾਰੀ ਰੱਖਿਆ ਜਾਵੇਗਾ। ਉਨ੍ਹਾਂ ਆਮ ਲੋਕਾਂ ਨੂੰ ਵੀ ਪੁਲਿਸ ਨਾਲ ਸਹਿਯੋਗ ਕਰਨ ਦੀ ਅਪੀਲ ਕੀਤੀ ਤਾਂ ਜੋ ਅਜਿਹੇ ਨਸ਼ਾ ਤਸਕਰਾਂ ਤੇ ਸ਼ਿਕੰਜਾ ਕੱਸਿਆ ਜਾ ਸਕੇ ਤੇ ਇਲਾਕੇ ਨੂੰ ਨਸ਼ਾ ਮੁਕਤ ਇਲਾਕਾ ਬਣਾਇਆ ਜਾ ਸਕੇ।
ਬੇਸਿਕਲੀ ਸਾਡਾ ਸਾਡੇ ਐਸਐਸਪੀ ਸਰ, ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ, ਐਸਪੀਡੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਰੈਗੂਲਰ ਬੇਸਿਸ ਤੇ ਕਾਸੋ ਆਪਰੇਸ਼ਨ ਕਰਦੇ ਰਹਿੰਦੇ ਹਾਂ, ਜਿਹਦੇ 'ਚ ਜਿੰਨੇ ਵੀ ਸ਼ੱਕੀ ਵਿਅਕਤੀ ਹੁੰਦੇ ਆ, ਚਾਹੇ ਉਹ ਨਸ਼ੇ ਦੇ ਤਸਕਰੀ 'ਚ ਇਨਵੋਲਵ ਹੋਣ ਜਾਂ ਚੋਰ ਹੋਣ, ਉਹਦੇ 'ਚ ਅਸੀਂ ਘਰਾਂ ਨੂੰ ਚੈੱਕ ਕਰੀਦਾ, ਸ਼ੱਕੀ ਵਿਅਕਤੀਆਂ ਨੂੰ ਚੈੱਕ ਕਰੀਦਾ। ਕਈ ਵਾਰ ਚੋਰੀ ਦੇ ਮੋਟਰਸਾਈਕਲ ਜਾਂ ਫੋਨ ਬਰਾਮਦ ਹੋ ਜਾਂਦੇ ਆ। ਇਹ ਸਾਰੀ ਚੀਜ਼ਾਂ ਲਈ ਸਾਡੇ ਰੈਗੂਲਰ ਸਰਚ ਆਪਰੇਸ਼ਨ ਚੱਲਦੇ ਰਹਿੰਦੇ ਆ। ਉਸੇ ਤਹਿਤ ਅਸੀਂ ਅੱਜ ਡੀਐਸਪੀ ਸਪੈਸ਼ਲ ਬ੍ਰਾਂਚ ਤੇ ਅਸੀਂ ਤਿੰਨੋਂ ਥਾਣਿਆਂ ਦੀ ਫੋਰਸ ਦੇ ਨਾਲ ਸੁੰਦਰ ਨਗਰ 'ਚ ਕਾਸੋ ਕਰ ਰਹੇ ਹਾਂ।
ਇਹ ਇਹ ਕੁਛ ਜੀ ਮ- ਮਿਲੀ ਵਗੈਰਾ ਕੁਝ ਨਸ਼ਾ ਵਗੈਰਾ ਜਿਨ੍ਹਾਂ ਦੇ ਘਰਾਂ ਤੇ ਰੇਡ ਕੀਤੀ ਗਈ ਹੈ?
ਜਿੱਦਾਂ ਹੀ ਆਪਰੇਸ਼ਨ ਕਨਕਲੂਡ ਹੁੰਦਾ ਹੈ, ਅਸੀਂ ਤੁਹਾਨੂੰ ਸਾਰਾ ਡਾਟਾ ਦੇ ਦਾਂਗੇ ਜੋ ਜੋ ਸਾਡਾ ਅੱਜ ਦਾ ਕਾਰਜਕਾਰੀ।
ਇਹ ਅੱਜ ਹੀ ਕੀਤੀ ਹੈ ਵੀ ਅੱਗੇ ਵੀ ਲਗਾਤਾਰ ਕੰਟੀਨਿਊ ਰੱਖੀ ਹੈ?
ਅਸੀਂ ਬਹੁਤ ਰੈਗੂਲਰ ਬੇਸਿਸ ਤੇ ਕਰਦੇ ਰਹਿੰਦੇ ਹਾਂ ਤੇ ਜਿੱਕਿਆਂ ਦੋ ਵਾਰ ਤਾਂ ਘੱਟੋ ਘੱਟ ਕਰ- ਕਰੀਦਾ ਹੀ ਹੈ। ਤੇ ਜਿੰਨੇ ਵੀ ਹੌਟ ਸਪੌਟਸ ਨੇ, ਜਿੱਥੇ ਆਪਾਂ ਕਹਿ ਦਈਏ ਕਿ ਜ਼ਿਆਦਾ ਡਰੱਗ ਐਕਟੀਵਿਟੀ ਹੈ ਜਾਂ ਜ਼ਿਆਦਾ ਆਪਾਂ ਨੂੰ ਕੰਪਲੇਂਟਸ ਆਉਂਦੀਆਂ ਲੋਕਾਂ ਕੋਲ ਆਉਂਦੀਆਂ, ਉਹ ਏਰੀਆ 'ਚ ਅਸੀਂ ਰੈਗੂਲਰ ਬੇਸਿਸ ਤੇ ਕਰਦੇ ਰਹਿੰਦੇ ਹਾਂ।